ਅੱਜ ਅਸੀਂ ਖੜੇ ਹਾਂ ਕਪੂਰਥਲਾ ਦੇ ਸ਼ਹਿਰੀਆ ਮੁਹੱਲਾ ਵਿਖੇ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਭੁੱਲਰ ਜੀ ਖੜੇ ਨੇ। ਭੁੱਲਰ ਸਾਹਿਬ, ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਤੁਹਾਨੂੰ ਪੂਰੇ ਹਲਕਿਆਂ ਵਿੱਚ?
ਹੁਣ ਅਸੀਂ ਵਾਰਡ ਨੰਬਰ ਤਰਤਾਲੀ ਦੇ ਵਿੱਚ ਖੜੇ ਆ। ਵੱਡੀ ਗਿਣਤੀ ਦੇ ਵਿੱਚ ਇੱਥੇ ਨੌਜਵਾਨ ਸਾਥੀਆਂ ਨੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਆ। ਇਹ ਤੋਂ ਪਹਿਲਾਂ ਬਤਾਲੀ ਵਾਰਡ 'ਚ ਗਏ ਹਾਂ, ਉਹ ਤੋਂ ਪਿੱਛੇ ਠੀਕਰੀਵਾਲ ਪਿੰਡ, ਬੂਟ ਪਿੰਡ, ਬੜਾ ਵੱਡਾ ਹੁੰਗਾਰਾ ਮਿਲ ਰਿਹਾ। ਐਰਕਾ ਲੋਕ ਰਾਣੇ ਨੂੰ ਇੱਥੋਂ ਹਰਾਉਣਗੇ, ਆਮ ਆਦਮੀ ਪਾਰਟੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਨੂੰ ਜਿਤਾਉਣਗੇ।
ਪਿਛਲੇ ਸਰ ਵੀਹ ਸਾਲ ਤੋਂ ਹਰ ਉਮੀਦਵਾਰ ਇਹੀ ਕਹਿੰਦਾ ਰਾਣੇ ਨੂੰ ਹਰਾਵਾਂਗੇ, ਪਰ ਰਾਣਾ ਹਰ ਵਾਰੀ ਲੀਡ ਲੈ ਕੇ ਜਿੱਤਦਾ, ਕੀ ਕਾਰਨ ਹੈ?
ਮੈਂ ਕਿਹਾ ਐਰਕਾ ਵੇਖਿਓ, ਪਿਛਲੇ ਵੀਹ ਸਾਲ ਅਕਾਲੀ ਦਲ ਤੇ ਕਾਂਗਰਸ ਆਪਸ 'ਚ ਰਲ ਕੇ ਫਰੈਂਡਲੀ ਮੈਚ ਚੱਲਦਾ ਹੈ। ਐਰਕਾ ਉਹ ਫਰੈਂਡਲੀ ਮੈਚ ਖਤਮ ਹੋ ਗਿਆ। ਸਰਦਾਰ ਭਗਵੰਤ ਸਿੰਘ ਮਾਨ ਨੇ ਕੰਮ ਕੀਤੇ ਆ, ਬਿਜਲੀ ਦੇ ਬਿੱਲ ਜ਼ੀਰੋ ਆਏ ਆ, ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ, ਕਿਸਾਨਾਂ ਨੂੰ ਦਿਨੇ ਦਿਨੇ ਬੱਤੀ ਮਿਲਦੀ ਆ, ਦਸ ਘੰਟੇ ਬਾਰਾਂ ਘੰਟੇ ਕੋਈ ਕੱਟ ਨਹੀਂ। ਕਿਸਾਨ ਛੇ ਸੱਤ ਘੰਟੇ ਬੰਬੀ ਚਲਾ ਕੇ ਆਪਦੀ ਤੇ ਮੁੜ ਕੇ ਬੱਤੀ ਚੱਲਦੀ ਤੋਂ ਮੋਟਰ ਬੰਦ ਕੇ ਕਰਕੇ ਘਰੇ ਆਉਂਦਾ।
ਇੰਡੀਆ ਅਲਾਇੰਸ ਨੂੰ ਲੈ ਕੇ ਕਾਂਗਰਸ ਨਾਲ ਤੁਹਾਡਾ ਸਮਝੌਤਾ ਵਾ। ਪੰਜਾਬ ਵਿੱਚ ਤੁਸੀਂ ਕਾਂਗਰਸ ਦੀ ਵਿਰੋਧਤਾ ਕਰਦੇ, ਇੰਡੀਆ ਲੈਵਲ ਦੇ ਉੱਤੇ ਜਿਹੜਾ ਗਠਬੰਧਨ ਹੈ, ਇਸ ਦਾ ਸਬੰਧ ਵਿੱਚ ਤੁਹਾਡਾ ਕੀ ਕਹਿਣਾ?
ਗਠਬੰਧਨ ਕੱਲਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਨਹੀਂ, ਅਠਾਈ ਉਨੱਤੀ ਪਾਰਟੀਆਂ, ਸਾਰੀਆਂ ਪਾਰਟੀਆਂ ਦਾ ਇੰਡੀਆ ਗੱਠਜੋੜ ਦੇ ਵਿੱਚ ਪੂਰਾ ਸਹਿਯੋਗ ਇੱਕ ਦੂਜੇ ਨਾਲ। ਇੱਥੇ ਵੇਖੋ, ਸਾਨੂੰ ਪਤਾ ਅਸੀਂ ਕੰਮ ਕੀਤੇ ਆ। ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਫੈਸਲਾ ਲਿਆ ਇਕੱਲੇ ਚੋਣ ਲੜਨ ਦਾ, ਵਧੀਆ ਫੈਸਲਾ ਲਿਆ। ਪੰਜਾਬ ਵੰਡ ਹੋਣੀ ਸੀ, ਇਹਨਾਂ ਨੂੰ ਪੰਜ ਐਮਪੀ ਦੇਣੇ ਪੈਣੇ ਤੇ ਅੱਠ ਸਾਡੇ ਆਮ ਆਦਮੀ ਪਾਰਟੀ ਨੂੰ ਨੇ। ਹੁਣ ਤੇਰਾਂ ਦੇ ਤੇਰਾਂ ਸਾਡੇ ਆ ਤੇ ਤੇਰਾਂ ਜਿੱਤਣਗੇ, ਕਿਉਂਕਿ ਲੋਕ ਜਦੋਂ ਅਸੀਂ ਅਪੀਲ ਕਰਨ ਜਾਂਦੇ ਨਾ ਵੋਟ ਲਈ, ਅਜੇ ਇੰਨੀ ਗੱਲ ਕਰਦੀ ਆ ਵੀ ਭਰਾਓ ਖਿਆਲ ਰੱਖਿਓ, ਅੱਗੋਂ ਅਜੇ ਇਹ ਤੇ ਕਹੀਦਾ ਨਹੀਂ ਵੀ ਵੋਟ, ਉਹ ਅਗਲੇ ਕਹਿ ਦਿੰਦੇ ਖਿਆਲ ਅਸੀਂ ਤੁਹਾਡਾ ਰੱਖਣਾ ਰੱਖਣਾ, ਤੁਹਾਂ ਸਾਡਾ ਰੱਖਿਆ, ਅਸੀਂ ਤੁਹਾਡਾ ਖਿਆਲ ਰੱਖਣਾ। ਸਾਨੂੰ ਬਿਜਲੀ ਦਾ ਜਿਹਨੇ ਬਿੱਲ ਮਾਫ ਕੀਤਾ ਅਸੀਂ ਉਹਨੂੰ ਵੋਟ ਪਾਉਣੀ, ਜਿਹਨੇ ਕਿਸਾਨਾਂ ਕੋਲ ਜਾਈਦਾ ਕਿਸਾਨ ਕਹਿੰਦੇ ਜਿਹਨੇ ਸਾਡੀ ਬਿਜਲੀ ਦਿਨ ਤੇ ਕਰਤੀ ਅਸੀਂ ਉਹਨੂੰ ਵੋਟ ਪਾਉਣੀ।
ਜਿੰਨੇ ਸਾਡੇ ਖੇਤਾਂ ਤੱਕ ਪਾਣੀ ਪਹੁੰਚਾਤਾ, ਅਸੀਂ ਉਹਨੂੰ ਵੋਟ ਪਾਉਣੀ ਹੈ।
ਸਰ, ਕਿਤੇ ਨਾ ਕਿਤੇ ਗਰੀਬ ਮਹੱਲਿਆਂ ਦੇ ਵਿੱਚ ਇਹ ਵੀ ਨਾਰਾ ਚੱਲ ਰਿਹਾ ਵਾ, ਇੱਕ ਮੌਕਾ ਕੇਜਰੀਵਾਲ ਨੂੰ, ਨਾ ਲਾਈਟ ਦਿਨੇ ਨਾ ਰਾਤ ਨੂੰ। ਇਹਦਾ ਕੀ ਮਤਲਬ?
ਵੇਖੋ, ਜਿਹੜੀ ਲਾਈਟ ਆ ਨਾ, ਉਹਦੇ 'ਚ ਸਰਕਾਰ ਦਾ ਨਹੀਂ ਕੋਈ ਰੋਲ।
ਕੱਟ ਬਹੁਤ ਜਾ ਰਹੇ।
ਜਿਹੜੀ ਜਾਂਦੀ ਆ, ਗਰਮੀ ਬਹੁਤ ਜ਼ਿਆਦੀ ਆ, ਅੱਤ ਦੀ ਗਰਮੀ ਪੈਂਦੀ ਆ। ਆਪਾਂ ਹੁਣ ਪੱਖੇ ਥੱਲੇ ਖੜੇ ਆ ਤੇ ਪਸੀਨਾ ਫਿਰ ਵੀ ਸਾਰਿਆਂ ਨੂੰ ਆਈ ਜਾਂਦਾ, ਆਉਂਦਾ ਪਿਆ ਕਿ ਨਹੀਂ ਆਉਂਦਾ ਪਿਆ? ਇਸੇ ਤਰ੍ਹਾਂ ਹੀ ਗਰਮੀ ਬਹੁਤ ਜ਼ਿਆਦੀ ਆ, ਟੈਂਪਰੇਚਰ ਜ਼ਿਆਦਾ ਆ। ਆਪਣੇ ਭਰਾਵਾਂ ਨੇ ਜਿਹੜੇ ਲਵਾਏ ਆ ਮੀਟਰ, ਉਹਦੇ ਤੇ ਵੇਰਵਾ ਦਿੱਤਾ ਇੱਕ ਕਿਲੋ ਵਾਟ ਦਾ ਤੇ ਘਰੇ ਲੱਗੇ ਦਸ ਦਸ ਏਸੀ। ਉੱਥੇ ਸਰਕਾਰ ਨੂੰ ਨਾ ਨਾ ਇਕੱਲੀ ਨੂੰ ਆਪਾਂ ਦੋਸ਼ੀ ਬਣਾਈਏ। ਹੁਣ ਜੇ ਦਸ ਏਸੀ ਲੱਗੇ ਆ ਯਾਰ, ਘੱਟੋ ਘੱਟ ਜ਼ਿਆਦਾ ਨਹੀਂ ਕੋਈ ਪੰਜ ਕਿਲੋ ਵਾਟ ਲੋਡ ਤੇ ਕਰੀਏ। ਹੁਣ ਟਰਾਂਸਫਾਰਮਰ ਲੱਗਾ ਉੱਥੇ ਸੌ ਦਾ, ਲੋਡ ਆ ਕਾਗਜ਼ਾਂ 'ਚ ਸੱਤਰ, ਕਾਗਜ਼ਾਂ ਸੱਤਰ ਆ, ਉਹ ਹੈਗਾ ਲੋਡ ਦੋ ਸੌ ਕਿਲੋ ਵਾਟ। ਹੁਣ ਸੌ ਦਾ ਟਰਾਂਸਫਾਰਮਰ ਹੈ, ਉਹ ਦੋ ਸੌ ਕਿਲੋ ਵਾਟ ਜੋ ਚੱਲਦਾ, ਫਿਰ ਟਰਾਂਸਫਾਰਮਰ ਸੜਨਾ, ਹੋਰ ਕੀ ਹੋਣਾ?
ਇਹਦੀ ਜਾਂਚ ਵੀ ਸਰਕਾਰ ਨੇ ਕਰਾਉਣੀ ਹੈ ਜੀ।
ਦੇਖੋ, ਜਾਂਚ ਨਹੀਂ, ਅਸੀਂ ਤੇ ਭਰਾਵਾਂ ਨੂੰ ਬੇਨਤੀ ਕਰਦੇ, ਸਰਕਾਰ ਹੈ ਲੋਕਾਂ ਦੀ, ਅਸੀਂ ਚਾਹੁੰਦੇ ਨਹੀਂ ਵੀ ਕਿਸੇ ਨਾਲ ਕੋਈ ਜੁਰਮਾਨਾ ਪਾਇਆ ਜਾਵੇ ਜਾਂ ਕਿਸੇ ਤੇ ਕੋਈ ਕਾਰਵਾਈ ਕੀਤੀ ਜਾਵੇ। ਇਹ ਤੇ ਭੈਣਾਂ ਭਰਾਵਾਂ ਨੂੰ ਆਪ ਚਾਹੀਦਾ, ਜਿੰਨਾ ਲੋਡ ਹੈ ਉਨਾ ਕੁ ਲੋਡ ਤੇ ਕਰ ਲੈਣ, ਜ਼ਿਆਦਾ ਨਾ ਕਰਨ। ਜੇ ਪੰਜ ਕਿਲੋ ਵਾਟ ਆ, ਤਿੰਨ ਹੀ ਕਰ ਲੈਣ, ਚਾਰ ਕਰ ਲੈਣ, ਉਹ ਅਸੀਂ ਟਰਾਂਸਫਾਰਮਰ ਵੱਡੇ ਕਰਾ ਦਈਏ। ਬੱਤੀ ਜਦੋਂ ਜਾਂਦੀ ਆ, ਉਹਦਾ ਕਿਤੇ ਨਾ ਕਿਤੇ ਵੱਡਾ ਕਾਰਨ ਇਹੋ ਹੁੰਦਾ ਵੀ ਓਵਰਲੋਡ ਲੋਕੀ ਟਰਾਂਸਫਾਰਮ ਕਰ ਦਿੰਦੇ ਆ, ਉਹ ਕਦੀ ਫਿਊਜ਼ ਹੋ ਜਾਂਦਾ, ਕਦੀ ਕੇਬਲ ਸੜ ਜਾਂਦੀ।
ਭੁੱਲਰ ਸਾਹਿਬ ਦੀ ਸੀਟ ਦੀ ਗੱਲ ਕਰੀਏ, ਇਸ ਵੇਲੇ ਸਖਤ ਮੁਕਾਬਲਾ ਵਾ। ਤੁਹਾਡੇ ਮੁਕਾਬਲੇ ਵਿਰਸਾ ਸਿੰਘ ਵਲਟੋਹਾ, ਭਾਈ ਅੰਮ੍ਰਿਤਪਾਲ, ਕੁਲਬੀਰ ਸਿੰਘ ਜੀਰਾ, ਕਿਸ ਤਰ੍ਹਾਂ ਤੁਸੀਂ ਮੁਕਾਬਲਾ ਇਹਨਾਂ ਨਾਲ ਕਰੋਗੇ?
ਦੇਖੋ, ਜਿਹੜਾ ਮੁਕਾਬਲਾ ਨਾ, ਉਹ ਸੱਚ ਦਾ ਝੂਠ ਨਾਲ। ਆਮ ਆਦਮੀ ਪਾਰਟੀ ਜੋ ਕਿਹਾ ਉਹ ਕੀਤਾ, ਸੱਚ ਤੇ ਚੱਲਦੀ ਆ। ਰਵਾਇਤੀ ਪਾਰਟੀਆਂ ਝੂਠ, ਜੋ ਚੋਣ ਮੈਨੀਫੈਸਟੋ ਦਿੰਦੇ, ਇੱਕ ਵੀ ਵਾਅਦਾ ਪੂਰਾ ਕੀਤਾ ਇਹਨਾਂ ਨੇ? ਆ ਜੇ ਬਾਦਲਾਂ ਕੀਤੇ ਸੀ, ਉਹ 'ਚੋਂ ਕੋਈ ਨਹੀਂ ਪੂਰਾ ਆ। ਮੈਂ ਕੈਪਟਨ ਦੀ ਗੱਲ ਕਰਾਂ, ਸਤਾਰਾਂ ਚ ਇਹਨਾਂ ਕਿਹਾ ਸੀ ਘਰ ਘਰ ਨੌਕਰੀ ਦੇਵਾਂਗੇ, ਦਿੱਤੀ ਕਿਸੇ ਨੂੰ ਨੌਕਰੀ? ਇਹਨਾਂ ਕਿਹਾ ਸੀ ਕਰਜ਼ਾ ਸਾਰਾ ਮਾਫ ਕਰਾਂ, ਕਿਹਦਾ ਕਰਜ਼ਾ ਮਾਫ ਕੀਤਾ? ਆਪਦੇ ਸਾਥੀਆਂ ਸੂਥੀਆਂ ਦਾ ਕਰ ਲਿਆ ਸੀ। ਉਹਦੇ ਬਾਅਦ ਇਹਨਾਂ ਕਿਹਾ ਸੀ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਫੜ ਕੇ ਅੰਦਰ ਦੇਵਾਂਗੇ। ਹੋਰ ਬੜੇ ਵਾਅਦੇ ਕੀਤੇ, ਇੱਕ ਵੀ ਨਹੀਂ ਪੂਰਾ ਕੀਤਾ। ਆਮ ਆਦਮੀ ਪਾਰਟੀ ਨੇ ਜਿੰਨੀਆਂ ਗਰੰਟੀਆਂ ਦਿੱਤੀਆਂ, ਜੋ ਚੋਣ ਮੈਨੀਫੈਸਟੋ 'ਚ ਤਕਰੀਬਨ ਪੂਰੀਆਂ ਕੀਤੀਆਂ। ਇੱਕੋ ਗਰੰਟੀ ਰਹਿ ਗਈ ਆ, ਬੀਬੀਆਂ ਦਾ ਇੱਕ ਹਜ਼ਾਰ ਰੁਪਈਆ, ਉਹ ਵੀ ਮਾਨ ਸਾਹਿਬ ਨੇ ਕਹਿਤਾ ਵੀ ਆ ਐਮਪੀ ਇਲੈਕਸ਼ਨ ਤੋਂ ਬਾਅਦ ਥੋੜੇ ਸਮੇਂ 'ਚ ਦੇ ਦੇਣਾ। ਆਮ ਆਦਮੀ ਪਾਰਟੀ ਜੋ ਕਹਿੰਦੀ ਉਹ ਕਰਦੀ ਆ। ਲੋਕਾਂ ਦੀ ਤਿੰਨ ਚਾਰ ਹਜ਼ਾਰ ਰੁਪਈਆ ਮਹੀਨੇ ਦੀ ਪੈਨਸ਼ਨ ਲੱਗ ਗਈ, ਜਿਹੜਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ।
ਲਾਸਟ ਸਵਾਲ ਜੀ, ਤੁਹਾਡੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਬਹੁਤ ਵੱਡਾ ਦੋਸ਼ ਲਾਇਆ ਰਾਘਵ ਚੱਢਾ ਤੇ ਵੀ ਅੰਮ੍ਰਿਤਸਰ ਦੇ ਵਿੱਚ ਦੋ ਉਹਨਾਂ ਦੇ ਪੁਲਿਸ ਅਧਿਕਾਰੀ ਜਿਹੜੇ ਲਗਾਏ ਹੋਏ ਆ, ਜੋ ਕਿ ਨਸ਼ੇ ਨੂੰ ਧੜਾ ਧੜ ਵਿਕਾ ਰਹੇ ਆ, ਨਸ਼ਾ ਜਿਹੜਾ ਵਾ ਰੁਕਣ ਦੀ ਠੱਲ ਨਹੀਂ ਲੈ ਰਿਹਾ। ਕੀ ਕਹੋਗੇ?
ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਰਾਘਵ ਚੱਢਾ ਸਾਫ਼ ਸੁਥਰੇ ਅਕਸ ਦੇ ਵਧੀਆ ਲੀਡਰ ਨੇ। ਇਹੋ ਜਿਹੀ ਗੱਲ ਕਰਨਾ ਤੇ ਦੂਰ ਦੀ ਗੱਲ, ਸੋਚ ਵੀ ਨਹੀਂ ਸਕਦੇ। ਇਹਦਾ ਤੁਸੀਂ ਜ਼ਿਆਦਾ ਸਵਾਲ ਕਰਿਓ ਕੁੰਵਰ ਵਿਜੇ ਪ੍ਰਤਾਪ ਨੂੰ, ਜਿਨੇ ਗੱਲਾਂ ਕਹੀਆਂ। ਮੈਨੂੰ ਇਹੋ ਜਿਹੀ ਕੋਈ ਗੱਲ ਨਹੀਂ ਲੱਗਦੀ, ਨਾ ਕੋਈ ਹੈਗੀ ਆ, ਨਾ ਹੋ ਸਕਦੀ ਆ।